ਪੰਜਾਬ ਅੰਦਰ ਲਗਾਤਾਰ ਹੋ ਰਹੀ ਬੇਮੌਸਮੀ ਬਾਰਿਸ਼ ਕਾਰਨ gurdaspur ਦੇ ਕਈ ਪਿੰਡਾਂ ਵਿੱਚ ਹਜ਼ਾਰਾਂ ਏਕੜ ਝੋਨੇ ਦੀ ਪੱਕੀ ਫਸਲ ਤਬਾਹ ਹੋ ਚੁੱਕੀ ਹੈ। ਪੰਜਾਬ ਵਿੱਚ ਕਿਸਾਨਾਂ ਦੀ ਪੁੱਤਾਂ ਵਾਂਗ ਪਾਲੀ ਨਰਮੇ ਤੇ ਕਪਾਹ ਦੀ ਫਸਲ ਚਿੱਟੇ ਮੱਛਰ ਦੀ ਭੇਂਟ ਚੜ੍ਹ ਗਈ। ਹੁਣ ਬੇਮੌਸਮੀ ਬਾਰਿਸ਼ ਕਾਰਨ ਹਜ਼ਾਰਾਂ ਏਕੜ ਝੋਨੇ ਦੀ ਫਸਲ ਵੀ ਤਬਾਹ ਹੋ ਰਹੀ ਹੈ।
ਹੋ ਰਹੀ ਆ। ਇਹਦੇ ਨਾਲ ਸਾਡੇ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਜਿਹੜੇ ਨੀਵੇਂ ਇਲਾਕੇ ਆ, ਉਹ ਤੇ ਵੱਢੇ ਨਹੀਂ ਜਾ ਸਕਦੇ। ਤੇ ਪਿਛਲੀ ਕਣਕ ਦਾ ਵੀ ਇਹੋ ਹਾਲ ਰਿਹਾ ਸੀ ਕਿ ਉਹਦੇ ਨਾਲ ਕਣਕਾਂ ਜਿਹੜੀਆਂ ਕਾਲੀਆਂ ਪੈ ਗਈਆਂ ਸੀ ਤੇ ਕਈ ਕਿਸਾਨਾਂ ਨੇ ਵੱਢੀਆਂ ਨਹੀਂ ਸੀ, ਵਿੱਚੇ ਰਹਿ ਗਈਆਂ, ਕਿਉਂਕਿ ਵੱਢਣ ਨਾਲ ਲਾਗਤ ਜ਼ਿਆਦਾ ਆਉਂਦੀ ਸੀ। ਇਸ ਕਰਕੇ ਪੈਲੀ ਵਿੱਚ ਰਹਿਣ ਨਾਲ ਉਹ ਠੀਕ ਰਹਿੰਦਾ ਸੀ ਕੰਮ। ਤੇ ਉਹਦੇ ਤੋਂ ਪਿਛਲਾ ਜਿਹੜਾ ਝੋਨਾ ਸੀ, ਉਹ ਵੀ ਲੋਕਾਂ ਨੇ ਮੁੰਜਰਾਂ ਵੱਢੀਆਂ ਸੀ, ਇੰਨਾ ਪਾਣੀ ਹੋ ਗਿਆ ਸੀ ਬ- ਬੇਮੌਸਮੀ ਬਰਸਾਤ ਕਰਕੇ। ਬਹੁਤ ਜ਼ਿਆਦਾ ਨੁਕਸਾਨ ਹੋਇਆ ਇਸ ਇਲਾਕੇ ਦਾ। ਘੱਟ ਤੋਂ ਘੱਟ ਸੱਤ ਅੱਠ ਹਜ਼ਾਰ ਏਕੜ ਜਿਹੜੀ ਆ ਇਸ ਇਲਾਕੇ ਦੀ ਜ਼ਮੀਨ ਆ, ਉਹ ਇਸੇ ਤਰ੍ਹਾਂ ਹੀ ਹਰ ਸੀਜ਼ਨ ਦੇ ਵਿੱਚ ਜਦੋਂ ਬਰਸਾਤ ਹੁੰਦੀ ਆ ਤੇ ਇਹ ਬਰਸਾਤ ਦੀ ਭੇਟ ਚੜ੍ਹ ਜਾਂਦੀ ਆ ਤੇ ਵੀ ਕਹਿੰਦੇ ਤੁਹਾਨੂੰ ਅਸੀਂ ਖਰਾਬਾ ਦੇਵਾਂਗੇ, ਪਰ ਉਹ ਅਜੇ ਤੱਕ ਖਰਾਬਾ ਵੀ ਨਹੀਂ ਮਿਲਿਆ। ਉਧਰੋਂ ਝੋਨੇ ਦੀ ਫਸਲ ਜਿਹੜੀ ਆ ਫਿਰ ਤਿਆਰ ਹੋ ਗਈ ਆ। ਪਿਛਲੀ ਕਣਕ ਦਾ ਖਰਾਬਾ ਨਹੀਂ ਮਿਲਿਆ, ਅਗਲੀ ਜਿਹੜੀ ਆ ਝੋਨੇ ਦੀ ਜਿਹੜੀ ਫਸਲ ਆ, ਉਹ ਵੀ ਖਰਾਬ ਹੋਣ ਦੇ ਮਤਲਬ ਦਾ ਬਿਲਕੁਲ ਉੱਤੇ ਆ ਗਈ ਆ ਵੀ ਬਰਸਾਤ ਦਾ ਪੂਰਾ ਜ਼ੋਰ ਆ।
ਇਹ ਜੋ ਬੇਮੌਸਮੀ ਬਾਰਿਸ਼ ਹੋਈ ਹੈ, ਇਹਦੇ ਨਾਲ ਸਾਡੀਆਂ ਫਸਲਾਂ ਦਾ ਬਹੁਤ ਨੁਕਸਾਨ ਹੋਇਆ। ਪਹਿਲਾਂ ਵੀ ਜੀ ਸਾਡੀਆਂ ਕਣਕਾਂ ਦੀ ਬਹੁਤ ਤਬਾਹੀ ਹੋਈ, ਗੌਰਮੈਂਟ ਨੇ ਖਰਾਬੇ ਦੀ ਉਮੀਦ ਕੀਤੀ ਸੀ, ਪਰ ਅਜੇ ਤੱਕ ਉਹ ਖਰਾਬਾ ਮਿਲਿਆ ਨਹੀਂ। ਦੂਜਾ ਫੇਰ ਇਹ ਬੇਮੌਸਮੀ ਫਸਲ ਦੇ ਨਾਲ ਸਾਡੀ ਫਸਲ ਦਾ ਬਹੁਤ ਨੁਕਸਾਨ ਹੈ। ਪੱਕੀ ਫਸਲ ਜਿਹੜੀ ਆ ਉਹ ਪਾਣੀ ਦੇ ਵਿੱਚ ਡੁੱਬੀ।
gurdaspur ਖੇਤੀਬਾੜੀ ਦੇ ਸੀਨੀਅਰ ਅਫਸਰ ਦਾ ਕਹਿਣਾ ਹੈ ਕਿ ਬੇਮੌਸਮੀ ਬਾਰਿਸ਼ ਕਾਰਨ gurdaspur ਦੇ ਕਈ ਪਿੰਡਾਂ ਵਿੱਚ ਝੋਨੇ ਦੀ ਵੀਹ ਏਕੜ ਪੱਕੀ ਫਸਲ ਤਬਾਹ ਹੋ ਚੁੱਕੀ ਹੈ, ਜਿਸ ਦੀ ਕਟਾਈ ਕਰਨੀ ਵੀ ਬਹੁਤ ਮੁਸ਼ਕਲ ਹੋ ਗਈ ਹੈ। ਉਹਨਾਂ ਕਿਹਾ ਕਿ ਕਿਸਾਨਾਂ ਦੀ ਬਾਰਿਸ਼ ਕਾਰਨ ਖਰਾਬ ਹੋ ਚੁੱਕੀ ਫਸਲ ਦੀ ਰਿਪੋਰਟ ਜਲਦੀ ਭੇਜੀ ਜਾਵੇਗੀ ਤਾਂ ਜੋ ਸਰਕਾਰ ਵੱਲੋਂ ਬਾਰਿਸ਼ ਕਾਰਨ ਖਰਾਬ ਹੋਈ ਫਸਲ ਦਾ ਮੁਆਵਜ਼ਾ ਮਿਲ ਸਕੇ।
ਇਹ ਜਿਹੜੀ ਬੇਮੌਸਮੀ ਬਾਰਿਸ਼ ਹੈ, ਜਿਵੇਂ ਰਾਤ ਤੋਂ ਹੀ ਲੱਗੀ ਹੋਈ ਹੈ ਔਰ ਹੁਣ ਵੀ ਤੁਸੀਂ ਦੇਖ ਰਹੇ ਹੋ ਕਾਫੀ ਜ਼ੋਰ ਨਾਲ ਬਾਰਿਸ਼ ਚੱਲ ਰਹੀ ਹੈ ਔਰ ਜਿਹੜੀ ਪ੍ਰੈਡਿਕਸ਼ਨ ਹੈ ਮੌਸਮ ਵਿਭਾਗ ਦੀ, ਉਹ ਇਹ ਹੈ ਕਿ ਆਉਣ ਵਾਲੇ ਸਮੇਂ ਜਿਹੜੀ ਹੈ ਰਾਤ ਭਰ ਬਾਰਿਸ਼ ਰਹੇਗੀ, ਕੱਲ੍ਹ ਵੀ ਬਾਰਿਸ਼ ਹੋਏਗੀ। ਇੰਨੀ ਭਾਰੀ ਬਾਰਿਸ਼ ਜਿਹੜੀ ਹੈ ਉਹ ਝੋਨੇ ਦੀ ਫਸਲ ਲਈ ਕਾਫੀ ਮਾੜੀ ਹੈ, ਕਿਉਂਕਿ ਜਿਹੜੇ ਨੀਵੇਂ ਇਲਾਕਿਆਂ ਵਿੱਚ ਪਾਣੀ ਖੜਾ ਹੋ ਗਿਆ ਤੇ ਉੱਥੋਂ ਮੁੜ ਕੇ ਝੋਨੇ ਦੀ ਵਾਢੀ ਕਰਨੀ ਵੀ ਬੜੀ ਔਖੀ ਹੋ ਜਾਏਗੀ। ਔਰ ਇਹਦੇ ਨਾਲ ਹੁਣ ਜਦੋਂ ਬਾਰਿਸ਼ ਹਟ ਰਹੀ ਉਹ ਤੋਂ ਬਾਅਦ ਆਪਾਂ ਸਰਵੇ ਕਰਾ ਕੇ ਦੇਖਾਂਗੇ ਕਿ ਕਿੰਨੇ ਕੁ ਪਰਸੈਂਟ ਨੁਕਸਾਨ ਹੋਇਆ ਤੇ ਜਿਹੜਾ ਵੀ ਨੁਕਸਾਨ ਹੋਏਗਾ ਉਹਦੀ ਰਿਪੋਰਟ ਬਣਾ ਕੇ ਸਰਕਾਰ ਨੂੰ ਜ਼ਰੂਰ ਭੇਜਾਂਗੇ, ਤਾਂ ਕਿ ਜਿੱਥੇ ਕਿਤੇ ਜ਼ਿਆਦਾ ਨੁਕਸਾਨ ਹੁੰਦਾ ਉੱਥੇ ਕਿਸਾਨਾਂ ਨੂੰ ਉਹਦਾ ਮੁਆਵਜ਼ਾ ਦੇਣ ਲਈ ਸਰਕਾਰ ਨੂੰ ਲਿਖਿਆ ਜਾ ਸਕੇ।
gurdaspur ਤੋਂ ਅਵਤਾਰ ਸਿੰਘ ਦੀ ਰਿਪੋਰਟ, Pehredar ਟੀਵੀ।